ਉਹ ਡੇਟ ਆ ਪਰ ਇੱਕ ਇਨਫੋਰਮੇਸ਼ਨ ਸੀ ਸਾਡੇ ਚੀਚਾ ਪਿੰਡ ਪਿੰਦਾ ਥਾਣਾ ਘਰਿੰਡੇ ਦੇ ਵਿੱਚ ਉਦੋਂ ਚ ਇਨਫੋਰਮੇਸ਼ਨ ਸੀ ਕਿ ਇੱਕ ਪ੍ਰਵਾਸੀ ਆ ਅ ਰਕੇਸ਼ ਕੁਮਾਰ ਦਾ ਨਾਮ ਆ ਉਹਦਾ ਜਿਮੀਦਾਰ ਪਰਿਵਾਰ ਆ ਉਥੋਂ ਦੇ ਹਰ ਜਿਹੜੇ ਆ ਬੈਕ ਹਰਿੰਦਰ ਸਿੰਘ son of ਦਾਸ ਸਿੰਘ ਇਹਨਾਂ ਨਾਲੇ ਇੱਕ ਪਿਓ ਪੁੱਤ ਪ੍ਰਵਾਸੀ ਤੇ ਇੱਕ ਵੱਖਰਾ ਪ੍ਰਵਾਸੀ ਹੈ ਨਿਰਾਸ਼ ਪੈਰੋ ਅਛਾ ਤੇ ਉਹਨਾਂ ਦਾ ਬੇਟਾ ਤੇ ਇੱਕ ਰਕੇਸ਼ ਕੁਮਾਰ ਵੱਖਰਾ ਤੇ ਇਸ ਤਰ੍ਹਾਂ ਵੀ ਇਹਨਾਂ ਦੇ ਆਏ ਸੀਗੇ ਇਹ ਝੋਨੇ ਦੀ ਟਰਾਲੀ ਲੈ ਕੇ ਹਰਿੰਦਰ ਸਿੰਘ ਜਿਹੜਾ ਮਾਲਕ ਆ ਬਹਿਕ ਵਾਲਾ ਉਹ ਰਕੇਸ਼ ਕੁਮਾਰ ਨੂੰ ਲੈ ਕੇ ਨਾਲ ਝੋਨੇ ਦੀ ਮੰਡੀ ਚ ਆਇਆ ਸੀ ਟਰਾਲੀ ਲੈ ਕੇ ਪਰ ਉਦੋਂ ਤੋਂ ਬਾਅਦ ਉਹਦੀ ਪਤਨੀ ਨੇ ਫੋਨ ਕੀਤਾ ਕਿਸੇ ਦੂਸਰੇ ਪ੍ਰਵਾਸੀ ਬਾਰੇ ਤੇ ਇਮੀਡੀਏਟਲੀ ਵਾਪਸ ਗਿਆ ਇਹਨੇ ਜਾ ਕੇ ਕਈ ਦੇ ਕਈ ਕਈ ਦੇ ਦਸਤੇ ਦਾ ਬਾਗ ਜਿਹੜਾ ਵਾ ਉਹਦੇ ਤੇ ਜਿਹੜਾ ਸੀਗਾ ਆਪਣਾ ਰਾਜ ਕੁਮਾਰ ਤੇਰਾ ਪ੍ਰਸ਼ਾਦਾ ਦਾ ਬੇਟਾ ਉਹ ਉਥੇ ਸੀਗਾ ਉਹਦਾ ਜ਼ਿੰਮੇਵਾਰ ਇਹ ਦੇ ਘਰ ਉਥੇ ਇੰਨੇ ਉਹਦੇ ਸੱਤਵਾਰ ਕਰਕੇ ਤੁਹਾਨੂੰ ਜਿਹੜਾ ਮਾਰ ਦਿੱਤਾ ਲੇਕਿਨ ਇਮੀਡੀਏਟਲੀ ਸਾਨੂੰ ਜਦੋਂ ਇਨਫਾਰਮੇਸ਼ਨ ਆਈ ਅਸੀਂ ਆਪਣੀ ਪਾਰਟੀ ਨੂੰ ਰਸ਼ ਕੀਤਾ ਤੇ ਇਹ ਜ਼ਿੰਮੇਵਾਰ ਦੀ ਜਿਹੜੀ ਟ੍ਰੈਕਟਰ ਗੱਡੀ ਸੀ ਉਹ ਲੈ ਕੇ ਉਥੋਂ ਖਿਸਕਿਆ ਪਰ ਉਹਦੇ ਚ ਟ੍ਰੈਕਰ ਸੀਗਾ ਤੇ ਜਿਹਦੇ ਕਰਕੇ ਸਾਡੀ ਪੁਲਿਸ ਪਾਰਟੀ ਤੇ ਨਾਲ ਮਿਲਈ ਤੇ ਨਾਲ ਉਹਨੂੰ ਲੈ ਕੇ ਅਸੀਂ ਜਿਹੜੇ ਹਰਬੰਦਰ ਸਿੰਘ ਬੈਕ ਵਾਲੇ ਉਹਨਾਂ ਨੂੰ ਜਾ ਕੇ ਇਮੀਡੀਏਟਲੀ ਲਿਆਂਨ ਉਹ ਵੀ ਪ੍ਰਵਾਸੀ ਆ ਰਕੇਸ਼ ਕੁਮਾਰ ਜਿੰਨੇ ਉਹਨੂੰ ਮਾਰਿਆ ਵਾ ਆਪਣਾ ਪਰੋਸਾਦ ਉਸੇ ਜਿਹੜਾ ਰਾਜਕੁਮਾਰ ਨੂੰ ਇੰਜਰਡ ਹੈ ਜਿਹੜਾ ਦੂਸਰੇ ਪ੍ਰਵਾਸੀ ਦਾ ਫਾਦਰ ਇਹਨੂੰ ਅਸੀਂ ਰੌਂਡ ਅਪ ਕਰ ਲਿਆ ਅਰੈਸਟ ਕਰ ਲਿਆ ਕਿਸ ਸੀਗਨਲ ਕਤਲ ਕੀਤਾ ਗਿਆ ਇੱਥੇ ਵੱਡਾ ਕਿਸੇ ਕਤਲ ਦਾ ਵਜਾ ਪੁਸ਼ਕਸ਼ ਚ ਇੱਕ ਸਾਮਣੇ ਆਇਆ ਬਿਉ ਜਿਹੜਾ ਸੀਗਾ ਮਰਨ ਵਾਲੇ ਦੇ ਉੱਤੇ ਉਹਦੀ ਪਤਨੀ ਨੇ ਇਲਜ਼ਾਮ ਲਾਇਆ ਵੀ ਤੂੰ ਚਲਾ ਰਿਹਾ ਟਰਾਲੀ ਲੈ ਕੇ ਤੇ ਇਹ ਮੈਨੂੰ ਛੇੜਦਾ ਕੋਈ ਇਮੀਡੀਏਟਲੀ ਉੱਥੋਂ ਟਰੈਕਟਰ ਭਿਜਾ ਕੇ ਵਾਪਸ ਆ ਗਿਆ ਆਪਣੇ ਪਿੰਡ ਚੀਚੇ ਆ ਗਏ ਤੇ ਨੇ ਕਈ ਵਾਰ ਕਰਕੇ ਉਹਨੂੰ ਮਾਰ ਦਿੱਤਾ ਤੇ ਉਹਦਾ ਜਿਹੜਾ ਲੜਕਾ ਸੀ ਪੈਰੋ ਪ੍ਰਸਾਦ ਉਹਨੂੰ ਜਿਹੜਾ ਵਾ ਮਾਰ ਕੇ ਤੇ ਜਿਹੜਾ ਰਾਜਕੁਮਾਰ ਆ ਉਹਦਾ ਬੇਟਾ ਉਹਨੂੰ ਹੀ ਕਈ ਮਾਰ ਕੇ ਇੰਝ ਡਾ ਦਿੱਤਾ ਤੇ ਕੀ ਬਰਾਮਦ ਕੀਤੀ ਰਾਜਕੁਮਾਰ ਆ ਮੌਕੇ ਤੇ ਅਸੀਂ ਕਈ ਜਿਹੜੀ ਮਾਰਨ ਵਾਲੀ ਨਾਲ ਇੱਕ ਰੋਡ ਸੀ ਉਹੀ ਬਰਾਮਦ ਕਰ ਲਈ ਤੇ ਇਹਦੇ ਖਾਫ ਅਸੀਂ 1298 ਨੰਬਰ ਮੁਕਦਮਾ ਅੰਡਰ ਸੈਕਸ਼ਨ 103 ਤੋਂ 109 ਬੀ ਐਨ ਐਸ ਠਾਨਾ ਕ੍ਰਿੰਡ ਵਿੱਚ ਦਰਜ ਕਰਕੇ ਤੈਨੂੰ ਗ੍ਰਿਫਤਾਰ ਕਰ ਪਰਵਾਸੀ ਇਹਨੂੰ ਪ੍ਰਵਾਸੀ ਨਹੀਂ ਮਾਰਿਆ ਆਪ ਕੋਵਾਸੀ ਵੱਲੋਂ ਪ੍ਰਵਾਸੀ ਨੂੰ ਮਾਰਿਆ ਗਿਆ ਇੱਕ ਪ੍ਰਵਾਸੀ ਜੀ ਹਾਂਜੀ ਤੇ ਉਹਦੀ ਕੀ ਵਿਸ਼ਾ ਸਭ ਜਿਹੜਾ ਦਰਜ ਹੋਇਆ ਉਹ ਆਊਟ ਆਫ ਡੇਂਜਰ ਆ ਅਜੇ ਫਿਲਹਾਲ ਲੇਕਿਨ ਉਹਨੇ ਬਿਆਨ ਨਹੀਂ ਜਿਹਾ ਦਿੱਤਾ ਇਹ ਕਿਸ ਦਾ ਨਾਮ ਦਾ ਸਰ ਇਹ ਚੀਚੇ ਪਿੰਡ ਦਾ ਠਾਨਾ ਕ੍ਰਿੰਡ ਹਾਂਜੀ